ਹਾਂਜੀ, ਕੀ ਹਾਲ ਚਾਲ ਮੇਰੇ ਮਿੱਤਰੋ? ਸਾਰੇ ਮੇਰੇ ਵੀਰਾਂ ਦਾ YouTube channel ਵਾਲੇ ਵੇਖਣ ਵਾਲੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ ਆਪਣਿਆਂ ਦਾ। ਜਿੰਨੇ ਵੀ ਕਬੂਤਰਾਂ ਦਾ ਆਪਾਂ ਸ਼ੌਂਕ ਕਰਾ ਸਕੇ, ਅੱਜ ਜ਼ਰੂਰ ਤੁਹਾਨੂੰ ਕਰਾਵਾਂਗੇ, ਕਿਉਂਕਿ ਮੈਂ ਇਕੱਲਾ ਆ ਫੇਰ ਅੱਜ, ਤੇ ਅੱਜ video ਆਪਣੀ ਫੇਰ ਬਹੁਤ ਵੱਡੀ ਬਣ ਜਾਣੀ ਆ। ਤੇ ਆਪਾਂ ਇਕੱਲੇ ਇਕੱਲੇ ਕਬੂਤਰ ਦਾ ਤੁਹਾਨੂੰ ਲਾਗੋ ਲਾਗ ਸ਼ੌਂਕ ਕਰਾਵਾਂਗੇ। ਨਾਲੇ ਆਪਾਂ ਖੁੱਡੀਆਂ ਪਾਈਆਂ ਤੇ ਸਿਆਲ ਆ ਚੁੱਕਾ ਆ, ਤੇ ਉਹਦਾ ਸੈੱਟ ਕੀਤਾ ਆਪਾਂ, ਸਾਰਾ ਜਾਲ ਦੀ ਕਵਰਿੰਗ ਕੀਤੀ ਆ। ਤੇ ਆਜੋ, ਪਹਿਲਾਂ ਤੁਹਾਨੂੰ ਆਪਣਾ ਛੱਤ ਦਾ ਸਾਰਾ ਆਪਣਾ ਜਿਹੜਾ ਜਾਲ ਆ ਦਿਖਾ ਦਈਏ, ਤੇ ਤੁਹਾਨੂੰ ਆਪਣੀ ਛੱਤ ਦਿਖਾ ਦਈਏ ਜਿਹੜੀ ਆ ਆਪਣੀ ਛੱਤ ਆ, ਤੇ ਆਪਣਾ ਐਡਾ ਉੱਚਾ ਏਰੀਆ ਆ। ਮਿੱਤਰੋ, ਕਰੋ ਸ਼ੌਂਕ ਫਿਰ। ਤੇ ਆਜੋ, ਆਪਾਂ ਹੁਣ video ਲੰਬੀ ਨਾ ਕਰੀਏ ਐਡੀ, ਤੇ ਤੁਹਾਨੂੰ ਆਪਣੇ ਕਬੂਤਰਾਂ ਦਾ ਕਰਾਉਂਦੇ ਆ ਸ਼ੌਂਕ। ਲਓ ਮਿੱਤਰੋ, ਤੇ ਲੋ ਮਿੱਤਰੋ, ਆ ਆਪਾਂ ਕਬੂਤਰਾਂ ਦਾ ਲੱਗੇ ਆ ਸ਼ੌਂਕ ਕਰਾਉਣ ਤੁਹਾਨੂੰ। ਇੱਕ ਵਾਰੀ ਆਪਾਂ ਪੂਰੀ ਛੱਤ ਦਾ ਦਿਖਾ ਦਈਏ ਸੈਟਅਪ ਕਿੱਦਾਂ ਆਪਾਂ ਤਿਆਰ ਕੀਤਾ ਆ। ਮਿੱਤਰੋ, ਦਸ ਬਾਈ ਦਸ ਦਾ ਜਾਲ ਆ, ਪੰਜ ਫੁੱਟ ਉੱਚਾ ਆ, ਤੇ ਦਸ ਬਾਈ ਦਸ, ਦਸ ਲੰਮਾ, ਦਸ ਹੀ ਚੌੜਾ। ਤੇ ਜੋੜੇ ਆਪਾਂ ਲਾਏ ਮਿੱਤਰੋ, ਉਧਰ ਵੀ ਆਪਣੇ ਮਲਵਈਆਂ ਦੇ ਜੋੜੇ ਹੈਗੇ ਆ ਪਰਲੇ ਪਾਸੇ, ਔਰ ਧੱਕਿਆ ਜਿੱਧਰ, ਤੇ ਇੱਧਰ ਵੀ ਆਪਣੇ ਕੋਲ ਕੁਝ ਕੁ ਮਲਵਈਆਂ ਦੇਸੀਆਂ ਦੇ ਜੋੜੇ ਹੈਗੇ ਆ। ਤੇ ਆਜੋ, ਆਪਾਂ video ਲੰਬੀ ਨਾ ਕਰੀਏ, ਤੁਹਾਨੂੰ ਕਰਾਉਂਦੇ ਆ ਕਬੂਤਰਾਂ ਦਾ ਸ਼ੌਂਕ। ਮੈਂ ਖੋਲਦਾ ਗੇਟ। ਲੋ ਮਿੱਤਰੋ, ਕਰੋ ਫਿਰ ਕਬੂਤਰਾਂ ਦਾ ਸ਼ੌਂਕ। ਪਹਿਲਾਂ ਆਪਾਂ ਤੁਹਾਨੂੰ ਇਧਰੋਂ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ, ਤੇ ਸ਼ੀਨੇ ਦੇਸੀ ਸਾਰੇ ਕਬੂਤਰ ਆਪਣੇ ਕੋਲ ਸਾਰੇ ਕਬੂਤਰ ਹੈਗੇ ਆ, ਮਲਵਈ ਵੀ ਹੈਗੇ ਆ। ਮਲਵਈ ਆਪਾਂ ਅੱਧੇ ਜਿਹੜੇ ਜੋੜੇ ਆ ਉਹ ਆਪਾਂ ਇੱਧਰ ਕੀਤੇ ਆ, ਤੇ ਅੱਧੇ ਜਿਹੜੇ ਜੋੜੇ ਆਪਾਂ ਉਹ ਆਪਾਂ ਪਰਲੇ ਇੱਧਰਲੀ ਸਾਈਡ ਕੀਤੇ ਆ। ਉਹਨਾਂ ਦਾ ਵੀ ਪੂਰਾ ਪੂਰਾ ਤੁਹਾਨੂੰ ਸ਼ੌਂਕ ਕਰਾਵਾਂਗੇ, ਤੇ ਇੱਧਰ ਵੀ ਆਪਾਂ ਤੁਹਾਨੂੰ ਸ਼ੌਂਕ ਕਰਾਵਾਂਗੇ। ਮੈਂ ਸੈਲਫੀ ਸਟਿੱਕ ਲਾ ਲੂੰਗਾ ਥੱਲੇ ਤਾਂ ਕਿ ਕਬੂਤਰ ਸੁੱਟ ਨਾ ਦੇਣ। ਤੇ ਆਪਾਂ ਇੱਧਰੋਂ ਜਿਹੜੇ ਕਬੂਤਰ ਆ ਇਹਨਾਂ ਦਾ ਸ਼ੌਂਕ ਤੁਹਾਨੂੰ ਅੱਡ ਕਰਾਵਾਂਗੇ, ਤੇ ਇਹਨਾਂ ਦਾ ਸ਼ੌਂਕ ਤੁਹਾਨੂੰ ਅੱਡ ਕਰਾਉਂਦੇ ਆ। ਤੇ ਆਜੋ, ਸਭ ਤੋਂ ਪਹਿਲਾਂ ਆਪਾਂ ਕਬੂਤਰਾਂ ਨੂੰ ਕੱਢ ਲਈਏ ਬਾਹਰ। ਮੈਂ ਸੈਲਫੀ ਸਟਿੱਕ ਇੱਥੇ ਦਿੰਨਾ ਲਾ, ਤੇ ਫਿਰ ਤੁਹਾਨੂੰ ਬਾਹਰੋਂ ਕਬੂਤਰ ਮੈਂ ਕੱਢਦੇ ਤੁਹਾਨੂੰ ਸਾਰੀ ਹੀ video ਦਿਖਾਉਣਾ ਆ, ਤੇ ਕੈਮਰੇ ਦੇ ਅੱਗੇ ਹੱਥ ਨਾ ਆਵੇ। ਤੇ ਹੁਣ ਮੈਂ ਇੱਥੋਂ ਤੁਹਾਨੂੰ ਸੈੱਟ ਕਰਕੇ ਕੈਮਰਾ ਤੇ ਲਾ ਦਿੰਦਾ, ਤਾਂ ਕਿ ਤੁਹਾਨੂੰ ਜਿੰਨੇ ਵੀ ਕਬੂਤਰ ਆਪਣੇ ਬਾਹਰ ਆਉਣਗੇ ਅੰਦਰੋਂ ਸਾਰੇ ਦਿਖਣ। ਤੇ ਮੈਂ ਇੱਥੇ ਕੈਮਰਾ ਲਾ ਚੱਲਾਂ ਤਾਂ ਕਿ ਆਪਣੇ ਸੈਟਅਪ ਜਿਹੜਾ ਵੀ ਆ ਕਬੂਤਰ ਅੰਦਰੋਂ ਦਿਖਣ ਸਾਰੇ ਆਪਾਂ ਨੂੰ। ਤੇ ਲੋ ਮਿੱਤਰੋ, ਮੈਂ ਚੱਲਦਾ ਅੰਦਰ ਤੇ ਤੁਹਾਨੂੰ ਕਬੂਤਰਾਂ ਦਾ ਕਰਾਉਣਾ ਹੈ ਸ਼ੌਂਕ ਕੱਲੇ ਕੱਲੇ ਕਬੂਤਰ ਦਾ। ਤੇ ਆ ਜਾਓ। ਹਾਂਜੀ ਮਿੱਤਰੋ, ਆਹ ਕਬੂਤਰੀ ਆਪਾਂ ਸਬਜ਼ ਚਿੱਟੀਆਂ ਅੱਖਾਂ ਦੀ ਤੁਹਾਨੂੰ ਲਾਗੋਂ ਸ਼ੌਂਕ ਕਰਾਉਨੇ ਆ। ਆਹ ਵੇਖੋ।
ਮਿੱਤਰੋ, ਬਹੁਤ ਵਧੀਆ ਕਬੂਤਰੀ ਆ, ਸਬਜ਼ ਕਬੂਤਰੀ ਚਿੱਟੀਆਂ ਦੀ। ਤੇ ਇਹ ਆਪਾਂ ਪਿਛਲੇ ਸੀਜ਼ਨ ਫੜੀ ਸੀ ਤੇ ਕੱਲ ਆਪਣੇ ਕੋਲ ਕਬੂਤਰੀ ਨੇ ਤਿੰਨ ਵਜਾਏ ਆ, ਤੀਜੀ ਡਾਰ। ਬਹੁਤ ਵਧੀਆ ਕਬੂਤਰੀ ਸੀ ਤੇ ਬਹੁਤ ਵਧੀਆ ਟਾਈਮ ਕੀਤਾ ਕਬੂਤਰੀ ਨੇ। ਤੇ ਹੁਣ ਆਪਾਂ ਡੱਕ ਲੈਣੀ ਆ। ਦੇਸੀ ਕਬੂਤਰੀ ਆ, ਬਹੁਤ ਵਧੀਆ ਮਾਦੀ ਆ, ਚੈੱਕ ਕਰੋ। ਮਿੱਤਰੋ, ਤੁਹਾਨੂੰ ਆਪਣੇ ਲਾਗੋ ਲਾਗ ਕਬੂਤਰਾਂ ਦਾ ਕਰਾਉਂਦੇ ਆ ਸ਼ੌਂਕ ਤੇ video ਨੂੰ ਐਂਡ ਤੱਕ ਬਣੇ ਰਹੋ। ਆਪਾਂ ਜ਼ਿਆਦਾ ਵੱਡਾ ਵਲੌਗ ਨਹੀਂ ਕਰਨਾ ਤਾਂ ਕਿ ਬਾਅਦ ਵਿੱਚ ਬਹੁਤ ਜ਼ਿਆਦਾ ਲੰਬਾ ਵਲੌਗ ਹੋ ਜਾਂਦਾ ਹੈ ਤੇ ਪਾਉਣ 'ਚ ਟਾਈਮ ਲੱਗਦਾ ਆਪਾਂ ਨੂੰ ਬਹੁਤ ਜ਼ਿਆਦਾ। ਤੇ ਆਜੋ ਆਪਾਂ ਤੁਹਾਨੂੰ ਅੰਦਰੋਂ ਵੀ ਕਰਾਉਂਦੇ ਹਾਂ ਕਬੂਤਰਾਂ ਦਾ ਸ਼ੌਂਕ। ਆਪਾਂ ਕਬੂਤਰ ਕੱਢ ਲੈਂਦੇ ਆ ਬਾਹਰ ਤਾਂ ਕਿ ਇਹ ਆਪਣੇ ਕਬੂਤਰ ਇਕੱਲੇ ਇਕੱਲੇ ਦਾ ਆਪਾਂ ਸ਼ੌਂਕ ਕਰਾ ਸਕੀਏ। ਮਿੱਤਰੋ, ਆਹ ਆਪਣੇ ਕਬੂਤਰਾਂ ਦੀਆਂ ਖਾਨੀਆਂ ਆ ਜਿਨ੍ਹਾਂ ਵਿੱਚ ਆਂਡੇ ਦਿੰਦੇ ਆ। ਇੱਧਰ ਵੀ ਆਂਡੇ ਦਿੱਤੇ ਆ ਕਬੂਤਰੀ ਨੇ ਤੇ ਇੱਧਰ ਵੀ ਬੱਚੇ ਕੱਢੇ ਆ ਕਬੂਤਰੀ ਨੇ। ਉਹ ਇੱਕ ਬੱਚਾ ਆ ਪਿਆ ਆ, ਥੱਲੇ ਚਲ ਗਿਆ, ਤੇ ਇੱਕ ਬੱਚਾ ਆਇਆ। ਆਪਾਂ ਇਹਦੇ ਦਵਾਈ ਲਾਈ ਸੀ ਕਿ ਇਹਦੇ ਮੱਛਰ ਲੜਨ ਦੇ ਨਾਲ ਤੇ ਜ਼ਖਮ ਹੋ ਚੁੱਕਾ ਸੀ। ਤੇ ਮਿੱਤਰੋ, ਥੱਲੇ ਵੀ ਇੱਕ ਬੱਚਾ ਹੈ, ਉਹ ਕਾਲ ਪੱਲਾ। ਤੇ ਇੱਧਰ ਵੀ ਕਬੂਤਰ ਆਪਣੇ ਆਂਡਿਆਂ ਦੇ ਬੈਠੇ, ਮਤਲਬ ਕਿ ਜੋੜੇ ਬੈਠੇ ਆ ਤਾਂ ਕਿ ਆਂਡੇ ਦੇਣਗੇ। ਇੱਧਰ ਵੀ ਇੱਕ ਬੱਚਾ ਨਿਕਲਿਆ, ਕਾਲਾ ਬੱਚਾ, ਬਹੁਤ ਵਧੀਆ ਤੇ ਜੀਰਾ ਬੱਚਾ। ਕਰਿਓ ਸ਼ੌਂਕ, ਤੁਹਾਨੂੰ ਐਂਡ ਤੱਕ ਆਉਂਦੇ ਬੱਚਿਆਂ ਦੀ video ਪਾਵਾਂਗੇ। ਪਿੱਛੇ ਵੀ ਆਪਾਂ ਕਿਹਾ ਸੀ ਕਿ ਕਬੂਤਰਾਂ ਦੇ ਵਿੱਚ ਆਪਾਂ video ਪਾਵਾਂਗੇ ਬੱਚਿਆਂ ਦੀ, ਤੇ ਪਰ ਅੱਜ ਵੀ ਲੇਟ ਹੋ ਚੁੱਕੇ ਆ ਤਾਂ ਕਿ ਵਲੌਗ ਬਹੁਤ ਲੰਬਾ ਚੱਲ ਜਾਂਦਾ ਆ। ਤੇ ਆਪਾਂ ਤੁਹਾਨੂੰ ਆਹ ਕਬੂਤਰਾਂ ਦਾ ਪਹਿਲਾਂ ਲਾਗੋ ਲਾਗ ਕਰਾ ਦਿੰਦੇ ਆ ਸ਼ੌਂਕ। ਮਿੱਤਰੋ, ਪੂਰੇ ਟੋਟਲ ਆਪਣੇ ਕੋਲ ਕਬੂਤਰ ਆ ਇੱਕ ਸੌ ਦਸ ਕਬੂਤਰ ਆ। ਅੱਜ ਪੂਰੀ ਗਿਣਤੀ ਕੀਤੀ ਸੀ ਕਬੂਤਰਾਂ ਨੂੰ ਪਾ ਕੇ, ਦਸ ਕਬੂਤਰ ਆਹ ਪਾ ਕੇ ਤੇ ਸੌ ਕਬੂਤਰ ਟੋਟਲ ਆ ਆ। ਤੁਹਾਨੂੰ ਦੱਸ ਦਿੰਦੇ ਆ, ਸੌ ਕਬੂਤਰ ਟੋਟਲ ਆਇਆ, ਇੱਕ ਸੌ ਦਸ ਕਬੂਤਰ ਆਪਣੇ ਕੋਲ ਤੇ ਪੂਰੀ ਵਧੀਆ ਵੈਰਾਈਟੀ ਦੇ ਕਬੂਤਰ ਆ ਆਪਣੇ ਕੋਲ, ਚੰਗੇ ਉੱਡਦੇ ਆ। ਤਾਂ ਤੁਹਾਨੂੰ ਕਰਾਉਂਦੇ ਆ ਸ਼ੌਂਕ ਕਬੂਤਰਾਂ ਦਾ। ਤੇ ਮਿੱਤਰੋ, ਦੋ ਮਿੰਟ ਲਈ ਤੇ ਆ ਜਾਓ ਮਿੱਤਰੋ, ਆਪਣੇ ਸਾਰੇ ਦੇਸੀ ਕਬੂਤਰ ਤੇ ਕਰ ਲਿਆ ਸ਼ੌਂਕ ਆਪਣੇ ਸ਼ਾਹਰੇ ਕਬੂਤਰਾਂ ਦਾ ਵੀ। ਆ ਵੇਖੋ, ਸ਼ਾਹਰਾ ਕਬੂਤਰ ਆਪਣੇ ਕੋਲ ਫੜਿਆ, ਇਹ ਕਬੂਤਰ ਬਹੁਤ ਵਧੀਆ। ਤੇ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਇਹਦੀ ਡਾਰ ਪਹਿਲੀ ਸੀ। ਦੂਜੀ ਤੀਜੀਆਂ ਡਾਰਾਂ ਦੇ ਵਿੱਚ ਬਹੁਤ ਵਧੀਆ ਕਬੂਤਰ ਉੱਡਿਆ। ਗੋਲਡਨ ਕਬੂਤਰ ਵੀ ਆਪਣੇ ਕੋਲ ਬਹੁਤ ਸਿਰਾ ਕਬੂਤਰ ਆ। ਇਹ ਛੇ ਸੱਤ ਭਰਾ, ਇਹਨਾਂ ਦਾ ਵੀ ਪਿਛਲੀ video ਦੇ ਵਿੱਚ ਜ਼ਿਕਰ ਕੀਤਾ ਸੀ, ਵਿਖਾਏ ਸੀ ਤੁਹਾਨੂੰ ਇਕੱਲੇ ਇਕੱਲੇ। ਆ ਵੀ ਮਾਦੀ ਜੌਂਸਰੀ ਸ਼ਾਹਰੀ, ਇਹ ਵੀ ਮਾਦੀ ਆਪਾਂ ਫੜੀ ਆ ਪਰਸੋਂ ਚੌਥ।
ਬਹੁਤ ਵਧੀਆ ਮਾਦੀ ਉੱਡੀ ਆ ਤੇ ਬਹੁਤ ਵਧੀਆ ਇਹਨੇ ਡਾਰ ਮਾਰੀ ਸੀ, ਜ਼ੋਰ ਪੂਰਾ ਲਾਇਆ ਸੀ ਆਪਣੇ ਕੋਲ, ਛੱਤ ਤੇ ਆਣ ਕੇ ਡਿੱਗ ਗਈ। ਤੇ ਹੁਣ ਇਹ ਆਪਾਂ ਕੱਢਤੀ ਤਾਂ ਕਿ ਲਗੜ ਬਹੁਤ ਪੈਂਦਾ, ਇੱਲ ਬਹੁਤ ਚੁੱਕਦੀ ਕਬੂਤਰਾਂ ਨੂੰ ਤੇ ਆਪਣਾ ਜ਼ੋਰ ਜਿਹੜੇ ਚੰਗੇ ਚੰਗੇ ਕਬੂਤਰ ਉੱਡਦੇ ਆ ਬਾਅਦ ਚੋਂ ਚੁੱਕ ਕੇ ਲੈ ਜਾਂਦੀ ਆ। ਹੁਣ ਬਹੁਤ ਜ਼ਿਆਦਾ ਹੁਣ ਸਿਆਲ ਆ ਚੁੱਕਾ ਆ, ਚੰਗੇ ਟਾਈਮ ਦੇ ਵਿੱਚ ਵੀ ਇਹਨਾਂ ਨੇ ਬਹੁਤ ਬਹੁਤ ਜ਼ਿਆਦਾ ਵਧੀਆ ਉੱਡੀ ਡਾਰ ਕੱਢੀ ਸੀ ਕਬੂਤਰਾਂ ਆਪਣਿਆਂ ਨੇ, ਬੱਗਿਆਂ ਨੇ। ਤੇ ਜੇਠ ਹਾੜ ਦੇ ਵਿੱਚ।